ਤੇ ਬੱਕਰੀਆਂ ਤੇ ਵੀ ਲੋਨ ਕਰਦੇ ਨੇ?
ਬਿਲਕੁਲ, ਬੱਕਰੀਆਂ ਤੇ ਵੀ ਲੋਨ ਕਰਦੇ ਹਾਂ ਜੀ।
ਬੱਕਰੀਆਂ ਤੇ ਕਿੰਨਾ ਹੋ ਜਾਂਦਾ ਜੀ?
ਬੱਕਰੀਆਂ ਤੇ ਲਾ ਲਓ ਵੀ ਜਿਵੇਂ ਆਪਣਾ 10 ਤੋਂ 12 ਲੱਖ ਦਾ।
ਤੇ ਲਓ ਜੀ, ਤੇ ਸਾਰੇ ਵੀਰ ਭਾਈਆਂ ਨੂੰ ਮੈਂ ਇਹ ਦੱਸਦਾ, ਵੀਡੀਓ ਨੂੰ ਪੂਰੀ ਦੇਖ ਲਿਆ ਤੁਸੀਂ ਨੇ, ਤੇ ਲੋਨ ਕਰਦੇ ਹੈਗੇ। ਤੇ ਕਿਸੇ ਨੇ ਬੱਕਰੀਆਂ ਤੇ ਕਰਾਉਣਾ ਹੈ, ਕਿਸੇ ਨੇ ਮੱਝਾਂ ਤੇ ਕਰਾਉਣਾ ਹੈ, ਕਿਸੇ ਨੇ ਪ੍ਰਾਪਰਟੀ ਤੇ ਕਰਾਉਣਾ ਹੈ, ਤੇ ਕੋਈ ਕਿਸੇ ਦੀ ਸਿਕਿਉਰਿਟੀ ਨਹੀਂ, ਜਿਵੇਂ ਆਪਾਂ ਕਹਿ ਦਿੰਦੇ ਵੀ ਇੱਕ ਬੰਦਾ ਗਵਾਹ ਲਿਆਓ। ਹਾਂਜੀ, ਮੈਂ ਨਾ ਤਲਵੰਡੀ ਸਾਬੋ ਖੜਾ ਗਾ ਤੇ ਹਰੇਕ ਬੰਦੇ ਨੂੰ ਘਰ ਦੇ ਵਿੱਚ ਪੈਸੇ ਦੀ ਬਹੁਤ ਜ਼ਿਆਦਾ ਲੋੜ ਹੈ। ਕਿਸੇ ਦੀ ਲਿਮਟ ਨਹੀਂ ਬਣਦੀ, ਕਿਸੇ ਨੂੰ ਊਂ ਲੋੜ ਹੈ, ਤੇ ਪਰ ਮੈਂ ਅੱਜ ਤੁਹਾਡੀਆਂ ਸਾਰੀਆਂ ਲੋੜਾਂ ਪੂਰੀਆਂ ਕਰੂੰਗਾ। ਤੇ ਮੈਂ ਇੱਕ ਇਹੋ ਜਿਹੀ ਫਾਈਨੈਂਸ ਕੰਪਨੀ ਦੇ ਵਿੱਚ ਖੜਾਂਗਾ ਤੇ ਜਿਹਦੇ ਨਾਲ ਗੱਲਬਾਤ ਵੀ ਕਰਕੇ ਤੁਹਾਡੀ ਸਾਰੀ ਗੱਲ ਕਲੀਅਰ ਕਰਾਉਂਗਾ। ਕਿਸੇ ਨੂੰ ਲੋਨ ਕਰਾਉਣਾ ਹੈ ਮੱਝਾਂ ਤੇ, ਗਾਵਾਂ ਤੇ, ਪ੍ਰਾਪਰਟੀ ਤੇ, ਕਿਸੇ ਨੇ ਬੱਕਰੀਆਂ ਤੇ, ਕਿਸੇ ਨੇ ਕਾਸੇ ਤੇ, ਸਿਰਫ ਤੁਹਾਡਾ ਇਕੱਲਾ ਆਧਾਰ ਕਾਰਡ ਹੋਣਾ ਜ਼ਰੂਰੀ ਹੈ। ਤੇ ਜੇ ਤੁਸੀਂ ਮਾੜੇ ਮੋਟੇ ਤੁਹਾਡੇ ਡਿਫਾਲਟਰ ਵੀ ਹੋ ਤੁਸੀਂ ਕਿਸੇ ਕੇਸ ਦੇ ਵਿੱਚੋਂ ਤੇ ਤੁਹਾਡਾ ਸਿਬਲ ਥੋੜਾ ਜਿਹਾ ਲੋ ਹੈ, ਤਾਂ ਉਹਦੇ ਤੇ ਵੀ ਉਹਨਾਂ ਨੇ ਮਤਲਬ ਉਹੋ ਜਿਹਾ ਲੋਨ ਰੱਖਿਆ ਹੋਇਆ ਹੈ। ਹਰੇਕ ਤਰ੍ਹਾਂ ਦਾ ਲੋਨ ਤੁਹਾਡਾ ਪਾਸ ਹੋਊਗਾ, ਤੁਸੀਂ ਕਾਸੇ ਦਾ ਵੀ ਕਰਾ ਸਕਦੇ ਹੋ। ਤੇ ਬਾਕੀ ਸਾਰੇ ਹਰੇਕ ਬੰਦੇ ਨੂੰ ਇਸ ਚੀਜ਼ ਦੀ ਲੋੜ ਹੈ ਤੇ ਇਸ ਲਈ ਮੈਨੂੰ ਸੱਦਿਆ ਉਹਨਾਂ ਨੇ। ਆਪਾਂ ਗੱਲਬਾਤ ਕਰਦੇ ਹਾਂ ਉਹ ਕੰਪਨੀ ਦੇ ਨਾਲ। ਤੇ ਤੁਹਾਨੂੰ ਜਿਸ ਚੀਜ਼ ਦੇ ਉੱਤੇ ਲੋਨ ਚਾਹੀਦਾ, ਪ੍ਰਾਪਰਟੀ ਤੇ, ਆਧਾਰ ਕਾਰਡ ਤੇ, ਤੇ ਜਾਂ ਕਿਸੇ ਆਪਣਾ ਜਾਨਵਰਾਂ ਤੇ, ਮੱਝਾਂ ਤੇ, ਕਿਸੇ ਤੇ ਵੀ ਤੁਸੀਂ ਲੋਨ ਕਰਾ ਸਕਦੇ ਹੋ। ਬਾਕੀ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ। ਤੇ ਜਿਹੜਾ ਇਹ ਆਪਣਾ ਲੋਨ ਦਾ ਮਤਲਬ ਲੱਗਿਆ ਹੋਇਆ ਜੀ ਤੁਹਾਡਾ ਲੋਗੋ।
ਬਿਲਕੁਲ ਜੀ।
ਹਾਂਜੀ, ਤੇ ਤੁਸੀਂ ਕਿਸ ਤਰ੍ਹਾਂ ਇਹ ਲੋਨ ਪਾਸ ਕਰਦੇ ਹੋ ਤੇ ਕੀ ਕੀ ਉਹਦੇ ਵਾਸਤੇ ਚਾਹੀਦਾ ਹੈ, ਤੇ ਉਹ ਕਲੀਅਰ ਕਰ ਦਿਓ।
ਬਿਲਕੁਲ, ਮੈਂ ਦੱਸਦੀ ਹਾਂ ਤੁਹਾਨੂੰ। ਤੁਸੀਂ ਸਿਰਫ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਲੈ ਕੇ ਸਿਰਫ ਸਾਡੇ ਇੱਥੇ ਆਫਿਸ ਨੂੰ ਵਿਜ਼ਿਟ ਕਰਨਾ ਗਾ। ਤੇ ਚਾਹੇ ਕਿਸੇ ਦਾ ਸਿਬਲ ਲੋ ਆ, ਚਾਹੇ ਕਿਸੇ ਨੇ ਛੋਟੇ ਤੋਂ ਛੋਟਾ ਲੋਨ ਵੀ ਲੈਣਾ, ਜਿਵੇਂ ਕਿਸੇ ਨੇ ਕੋਈ ਛੋਟਾ ਕਾਰੋਬਾਰ ਸਟਾਰਟ ਕਰਨਾ, ਮੱਝਾਂ ਪਾਉਣੀਆਂ, ਗਾਵਾਂ ਪਾਉਣੀਆਂ, ਬੱਕਰੀਆਂ ਤੇ ਲੋਨ ਚਾਹੀਦਾ ਹੈ, ਕਿਸੇ ਨੇ ਆਪਣੇ ਜਵਾਕ ਨੂੰ ਬਾਹਰ ਭੇਜਣਾ ਹੈਗਾ, ਜਾਂ ਕਿਸੇ ਨੇ ਕਿਸੇ ਤਰ੍ਹਾਂ ਦਾ ਵੀ ਕੰਮ ਸਟਾਰਟ ਕਰਨਾ, ਤਾਂ ਤੁਸੀਂ ਸਾਡਾ ਇੱਥੇ ਆਫਿਸ ਵਿਜ਼ਿਟ ਜ਼ਰੂਰ ਕਰ ਸਕਦੇ ਹੋਗੇ।
ਠੀਕ ਹੈ ਜੀ, ਤੇ ਉਹਦੇ ਵਾਸਤੇ ਕਿਹੜੇ-ਕਿਹੜੇ ਪ੍ਰੂਫਾਂ ਦੀ ਲੋੜ ਹੈ ਜੀ?
ਸਿਰਫ ਆਧਾਰ ਕਾਰਡ ਤੇ ਤੁਸੀਂ ਆਪਣਾ ਪੈਨ ਕਾਰਡ ਲੈ ਕੇ ਆਉਣਾ ਗਾ ਤੇ ਤੁਹਾਨੂੰ ਲੋਨ ਪ੍ਰੋਵਾਈਡ ਕਰਵਾਇਆ ਜਾਊਗਾ।
ਠੀਕ ਹੈ, ਆਧਾਰ ਕਾਰਡ ਪੈਨ ਕਾਰਡ।
ਤੇ ਪੈਨ ਬਿਲਕੁਲ।
ਤੇ ਦੋਨੇ ਚਾਹੀਦੀਆਂ ਨੇ, ਕੋਈ ਫੋਟੋਆਂ ਵਗੈਰਾ?
ਨਹੀਂ, ਉਹ ਆਪਣਾ ਅੱਗੇ ਦਾ ਪ੍ਰੋਸੈਸ ਹੁੰਦਾ ਗਾ। ਸਿਰਫ ਫਿਲਹਾਲ ਲਈ ਆਪਾਂ ਨੂੰ ਸਟਾਰਟਿੰਗ ਪ੍ਰੋਸੈਸ ਦੇ ਵਿੱਚ ਤੁਹਾਡਾ ਆਧਾਰ ਕਾਰਡ ਤੇ ਪੈਨ ਕਾਰਡ ਹੀ ਚਾਹੀਦਾ ਹੋਊਗਾ।
ਮੈਡਮ ਜੀ, ਇਹ ਕਿੰਨੇ, ਮੰਨ ਲਓ ਵੀ ਕਿੰਨੇ ਲੱਖ ਤੱਕ ਲੋਨ ਕਰਦੇ ਹੋ ਤੁਸੀਂ?
ਇਹ ਲਾ ਲਓ ਵੀ ਆਪਣੇ ਕਾਰੋਬਾਰ ਤੇ ਡਿਪੈਂਡ ਕਰਦਾ, ਜਿਵੇਂ ਬੱਚੇ ਨੂੰ ਆਪਾਂ ਬਾਹਰ ਭੇਜਣਾ ਹੁੰਦਾ ਤਾਂ ਨਾਰਮਲ ਆਪਾਂ ਨੂੰ 25 ਤੋਂ 30 ਲੱਖ ਚਾਹੀਦਾ ਹੁੰਦਾ ਗਾ।
ਠੀਕ ਹੈ ਜੀ।
ਤੇ ਉਸ ਹਿਸਾਬ ਨਾਲ ਹੀ ਆਪਾਂ ਲੋਨ ਕਰਵਾ ਕੇ ਦਿੰਦੇ ਹਾਂ, ਬਿਲਕੁਲ।
ਕੋਈ ਤੁਸੀਂ ਮੰਨ ਲਓ ਵੀ ਜੇ ਕੋਈ ਲੋਨ ਵਾਲਾ ਆ ਗਿਆ, ਉਹਦੀ ਕੋਈ ਸਿਕਿਉਰਿਟੀ ਕੀ ਮੰਗਦੇ ਹੋ?
ਨਹੀਂ, ਸਿਕਿਉਰਿਟੀ ਸਾਨੂੰ ਕੁਛ ਨਹੀਂ ਚਾਹੀਦੀ ਜੀ, ਸਿਰਫ ਸਾਨੂੰ ਆਧਾਰ ਕਾਰਡ ਤੇ ਪੈਨ ਕਾਰਡ ਚਾਹੀਦਾ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ।
ਤੇ ਫਰਜ਼ ਕਰੋ ਜੇ ਕਿਸੇ ਨੇ ਮੱਝਾਂ ਤੇ ਲੋਨ ਕਰਾਉਣਾ ਵੀ ਕਿੰਨੇ ਲੱਖ ਤੱਕ ਹੋ ਸਕਦਾ?
ਇਹ ਲਾ ਲਓ ਤੁਸੀਂ ਅਗਰ ਕਿਸੇ ਨੇ ਮੱਝਾਂ ਤੇ ਲੋਨ ਲੈਣਾ ਤਾਂ 10 ਤੋਂ 15 ਲੱਖ ਦਾ, ਅਗਰ ਕਿਸੇ ਨੇ ਘਰ ਤੇ ਲੋਨ ਲੈਣਾ ਤਾਂ 20 ਤੋਂ 25 ਲੱਖ ਦਾ।
ਤੇ ਬੱਕਰੀਆਂ ਤੇ ਵੀ ਲੋਨ ਕਰਦੇ ਨੇ?
ਬਿਲਕੁਲ, ਬੱਕਰੀਆਂ ਤੇ ਵੀ ਲੋਨ ਕਰਦੇ ਹਾਂ ਜੀ।
ਬੱਕਰੀਆਂ ਤੇ ਕਿੰਨਾ ਹੋ ਜਾਂਦਾ ਜੀ?
ਬੱਕਰੀਆਂ ਤੇ ਲਾ ਲਓ ਵੀ ਜਿਵੇਂ ਆਪਣਾ 10 ਤੋਂ 12 ਲੱਖ ਦਾ।
ਤੇ ਲਓ ਜੀ, ਤੇ ਸਾਰੇ ਵੀਰ ਭਾਈਆਂ ਨੂੰ ਮੈਂ ਇਹ ਦੱਸਦਾ, ਵੀਡੀਓ ਨੂੰ ਪੂਰੀ ਦੇਖ ਲਿਆ ਤੁਸੀਂ ਨੇ ਤੇ ਲੋਨ ਕਰਦੇ ਆਗੇ। ਤੇ ਕਿਸੇ ਨੇ ਬੱਕਰੀਆਂ ਤੇ ਕਰਾਉਣਾ ਹੈ, ਕਿਸੇ ਨੇ ਮੱਝਾਂ ਤੇ ਕਰਾਉਣਾ ਹੈ, ਕਿਸੇ ਨੇ ਪ੍ਰਾਪਰਟੀ ਤੇ ਕਰਾਉਣਾ ਹੈ, ਤੇ ਕੋਈ ਕਿਸੇ ਦੀ ਸਿਕਿਉਰਿਟੀ ਨਹੀਂ, ਜਿਵੇਂ ਆਪਾਂ ਕਹਿ ਦਿੰਦੇ ਵੀ ਇੱਕ ਬੰਦਾ ਗਵਾਹ ਲਿਓ, ਤੇ ਇਹ ਕਹਿੰਦੇ ਸਿਰਫ ਉਸੇ ਦੀ ਹੀ ਪ੍ਰੂਫ ਲੱਗਣਗੇ ਜਿਹਨੇ ਲੋਨ ਕਰਾਉਣਾ। ਇਹ ਤੁਸੀਂ ਜਿਵੇਂ ਮੰਨ ਲਾ ਵੀ ਕਿਹੜੇ ਕਿਹੜੇ ਦਿਨ ਮਿਲਦੇ ਹੋ, ਵੀ ਕਿਹੜਾ ਟਾਈਮ ਤੁਹਾਡਾ ਰੱਖਿਆ ਹੋਇਆ, ਕਿੰਨੇ ਟਾਈਮ ਤੁਸੀਂ ਦਫ਼ਤਰ ਦੇ ਵਿੱਚ ਮਿਲੋਗੇ?
ਬਿਲਕੁਲ ਜੀ, ਆਪਾਂ ਪਹਿਲੇ ਹਫਤੇ ਦੇ 3 ਦਿਨ ਮਿਲਦੇ ਆਂਗੇ, ਸੋਮਵਾਰ, ਮੰਗਲਵਾਰ ਤੇ ਬੁੱਧਵਾਰ, ਸਵੇਰੇ 10 ਤੋਂ ਲੈ ਕੇ ਸ਼ਾਮੀ 4 ਵਜੇ।
ਸਵੇਰੇ 10 ਤੋਂ ਲੈ ਕੇ ਸ਼ਾਮੀ 4 ਵਜੇ।
ਸ਼ਾਮੀ 4 ਵਜੇ।
ਤੇ ਦੇਖੋ ਜੀ, ਇਹ ਤਿੰਨੇ ਦਿਨ ਤੁਸੀਂ ਆ ਸਕਦੇ ਹੋ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 4। ਤੇ ਬਾਕੀ ਆਪਾਂ ਖੜੇ ਕਿੱਥੇ ਆਂਗੇ ਤੇ ਉਹ ਤੁਸੀਂ ਮਾੜਾ ਐਡਰੈਸ ਦੱਸ ਦਿਓ।
ਹਾਂਜੀ ਬਿਲਕੁਲ, ਆਪਣਾ ਆਫਿਸ ਹੈ ਜਿਹੜਾ ਉਹ ਬਿਲਕੁਲ ਤਲਵੰਡੀ ਸਾਬੋ ਕੇ ਹੈ ਤੇ ਠੀਕ ਹੈ, ਨੱਤਾ ਰੋਡ ਪੈਂਦਾ ਆਪਾਂ ਨੂੰ, ਨੱਤਾ ਰੋਡ ਦੇ ਬਿਲਕੁਲ ਉੱਪਰ ਤੇ ਸਿੱਧੂ ਹਸਪੀਟਲ ਦੇ ਬਿਲਕੁਲ ਆਪੋਜ਼ਿਟ, ਬਿਲਕੁਲ ਸਾਹਮਣੇ, ਤੇ ਨਾਲ ਆਪਣਾ ਪੈਂਦਾ ਪੂਜਾ ਰੈਸਟੋਰੈਂਟ।
ਠੀਕ ਹੈ ਜੀ।
ਹਾਂਜੀ, ਬਾਕੀ ਮੈਂ ਨੰਬਰ ਸਕਰੀਨ ਤੇ ਸ਼ੇਅਰ ਕਰੂੰਗੀ, ਇਨ ਕੇਸ ਕਿਸੇ ਨੂੰ ਫਿਰ ਵੀ ਕੋਈ ਕਨਫਿਊਜ਼ਨ ਹੁੰਦੀ ਹੈ ਤਾਂ then ਕਦੋਂ ਮਰਜ਼ੀ ਸਾਨੂੰ ਕਾਲ ਕਰਨ, ਮੈਸੇਜ ਕਰਨ।
ਓਕੇ, ਧੰਨਵਾਦ ਜੀ।
ਧੰਨਵਾਦ।